ਮਾਰੂ ਮਹੱਲਾ ਪਹਿਲਾ। ਦਖਣੀ ਕਾਇਆ ਨਗਰ ਨਗਰ ਗੜ ਅੰਦਰ।
ਗੜ ਕਾਇਆ ਨਗਰ ਨਗਰ ਗੜ ਅੰਦਰ।
ਸਾਚਾ ਵਾਸਾ ਪੁਰ ਗਗਨ ਅੰਦਰ। ਅਸਥਿਰ ਥਾਨ ਸਦਾ ਨਿਰਮਾਇਲ ਆਪੇ ਆਪ ਉਪਾਏ ਦਾ।
ਹਾਂਜੀ, ਅਸਥਿਰ ਥਾਨ ਇੱਥੇ ਠਮਕ, ਸਦਾ ਨਿਰਮਾਇਲ ਇੱਥੇ ਵਿਸਰਾਮ ਹੈ। ਆਪੇ ਆਪ ਉਪਾਇ ਦਾ, ਇਹ ਜਿੰਨੇ ਵੀ ਅੱਗੇ ਪਦ ਆਉਣਗੇ ਇਹ ਪੱਪੇ ਕੰਨਾ ਵਧਾ ਕੇ ਉਚਾਰਨ ਕਰਨਾ। ਉਪਾਏ ਲਾ ਨਹੀਂ ਲਾ ਦੇਣੀ, ਪੱਪੇ ਦਾ ਕੰਨਾ ਵਧਾ ਦੇਵਾਂਗੇ ਤੇ ਈੜੀ ਤੇ ਆਵਾਜ਼ ਛੱਡਾਂਗੇ, ਸਿਹਾਰੀ ਲੱਗ ਜਾਂਦੀ ਹੈ। ਉਪਾਇ ਦਾ ਇਸ ਤਰ੍ਹਾਂ ਬੋਲਣਾ।
ਅੰਦਰ ਕੋਟ ਛੱਜੇ ਹਟਨਾਲੇ।
ਹਾਂਜੀ, ਅੰਦਰ ਕੋਟ ਇੱਥੇ ਵਿਸਰਾਮ ਹੈ। ਛੱਜੇ ਹਟਨਾਲੇ, ਛੱਜੇ ਥੋੜਾ ਜਿਹਾ ਕੱਸ ਕੇ ਬੋਲਣਾ ਹੈ।
ਆਪੇ ਲੇਵੈ ਵਸਤ ਸਮਾਲੇ। ਬੱਜਰ ਕਪਾਟ ਜੜੇ ਜੜ ਜਾਣੈ ਗੁਰ ਸਬਦੀ ਖੋਲਾਏ ਦਾ।
ਇਕੱਠਾ ਹੀ ਪਾਠ, ਇਕੱਠਾ ਹੀ ਹੈ। ਖੋਲਾ ਖੋਲਾਏ ਦਾ।
ਭੀਤਰ ਕੋਟ ਗੁਫਾ ਘਰ ਜਾਈ, ਨੌ ਘਰ ਥਾਪੇ ਹੁਕਮ ਰਜਾਈ। ਦਸਵੈ ਪੁਰਖ ਅਲੇਖ ਅਪਾਰੀ ਆਪੇ ਅਲਖ ਲਖਾਏ ਦਾ।
ਅਲਖ ਪੋਲਾ ਬੋਲਣਾ ਹੈ। ਆਪੇ ਅਲਖ ਲਖਾਏ ਦਾ।
ਪੌਣ ਪਾਣੀ ਅਗਨੀ ਇਕ ਵਾਸਾ ਆਪੇ ਕੀਤੋ ਖੇਲ ਤਮਾਸਾ।
ਖੇਲ ਤਮਾਸਾ।
ਬਲਦੀ ਜਲ ਨਿਵਰੈ ਕਿਰਪਾ ਤੇ।
ਬਲਦੀ ਜਲ ਨਿਵਰੈ ਕਿਰਪਾ ਤੇ।
ਆਪੇ ਜਲ ਨਿਧ ਪਾਏ ਦਾ। ਧਰਤ ਉਪਾਏ ਧਰੀ ਧਰਮਸ਼ਾਲਾ ਉਤਪਤ ਪਰਲੋ ਆਪ ਨਿਰਾਲਾ। ਪਵਣੈ ਖੇਲ ਕੀਆ ਸਭ ਥਾਈ ਕਲਾ ਖਿੰਚ ਟਹਾਏ ਦਾ।
ਤਹਾਏ ਦਾ।
ਭਾਰ 18 ਮਾਲਣ ਤੇਰੀ ਚੌਰ ਚੌਰ ਢੁਲੈ ਪਵਣੈ ਲੈ ਫੇਰੀ।
ਚੌਰ ਢੁਲੈ ਇੱਥੇ ਵਿਸਰਾਮ ਹੈ, ਪੋਲਾ ਬੋਲਣਾ ਹੈ। ਚੌਰ ਢੁਲੈ ਪਵਣਾ ਪਵਣਾ ਲੈ ਫੇਰੀ।
ਚੰਦ ਸੂਰਜ ਦੋਇ ਦੀਪਕ ਰਾਖੇ।
ਦੋਏ ਪਦ ਤੇ ਠਮਕ ਲਾਉਣੀ ਹੈ। ਚੰਦ ਸੂਰਜ ਦੋਏ ਦੀਪਕ ਰਾਖੇ।
ਸਾਸ ਘਰ ਸੂਰ ਸਮਾਏ ਦਾ। ਪੰਖੀ ਪੰਚ ਉੱਡਰ ਨਹੀਂ ਧਾਵਹਿ।
ਹਾਂ, ਪੰਚ ਪਦ ਤੇ ਵਿਸਰਾਮ ਲਾਉਣਾ ਹੈ। ਪੰਖੀ ਪੰਚ ਉੱਡਰ ਨਹੀਂ ਧਾਵਹਿ।
ਸਫਲਿਓ ਬਿਰਖ ਅੰਮ੍ਰਿਤ ਫਲ ਪਾਵਹਿ।
ਅੰਮ੍ਰਿਤ ਫਲ ਪਾਵਹਿ।
ਗੁਰਮੁਖ ਸਹਿਜ ਰਵੈ ਗੁਣ ਗਾਵੈ ਹਰ ਰਸ ਚੋਗ ਚੁਗਾਏ ਦਾ।
ਚੁਗਾਏ ਦਾ।
ਝਿਲਮਿਲ ਝਿਲਕੈ ਚੰਦ ਨ ਤਾਰਾ।
ਝਿਲਮਿਲ ਇਕੱਠਾ ਪਾਠ ਬੋਲਣਾ ਹੈ। ਝਿਲਮਿਲ ਝਿਲਕੈ, ਕੱਕਾ ਬੋਲਣਾ, ਝਿਲਕੈ, ਕੈ ਨਹੀਂ ਬੋਲ ਦੇਣਾ। ਝਿਲਮਿਲ ਝਿਲਕੈ ਚੰਦ ਨਾ ਤਾਰਾ।
ਸੂਰਜ ਕਿਰਨ ਨ ਬਿਜਲ ਗੈਣਾਰਾ।
ਹਾਂ, ਸੂਰਜ ਕਿਰਨ ਨਾ ਬਿਜਲ ਗੈਣ ਆਰਾ।
ਅਕਥੀ ਕਥੋ ਚਿਹਨ ਨਹੀਂ ਕੋਈ।
ਅਕਥੀ ਪੋਲਾ ਹੀ ਬੋਲਣਾ, ਅਕਥੀ ਕਥੋ ਚਿਹਨ ਨਹੀਂ ਕੋਈ।
ਪੂਰ ਰਹਿਆ ਮਨ ਭਾਏ ਦਾ, ਪਸਰੀ ਕਿਰਨ ਜੋਤ ਉਜਿਆਲਾ। ਕਰ ਕਰ ਦੇਖੈ ਆਪ ਦਇਆਲਾ। ਅਨਹਦ ਰੁਣ ਝੁਣਕਾਰ ਸਦਾ ਧੁਨ।
ਹਾਂ, ਅਨਹਦ ਰੁਣ ਝੁਣਕਾਰ ਇੱਥੇ ਠਮਕ, ਸਦਾ ਧੁਨ ਇੱਥੇ ਵਿਸਰਾਮ ਲਾਉਣਾ ਹੈ।
ਨਿਰਭਉ ਕੈ ਘਰ ਵਾਏ ਦਾ।
ਵਾਇ ਦਾ।
ਅਨਹਦ ਵਾਜੈ ਭ੍ਰਮ ਭਉ ਭਾਜੈ, ਸਗਲ ਵਿਆਪ ਰਹਿਆ ਪ੍ਰਭ ਛਾਜੈ। ਸਭ ਤੇਰੀ ਤੂੰ ਗੁਰਮੁਖ ਜਾਤਾ, ਦਰ ਸੋਹੈ ਗੁਣ ਗਾਏ ਦਾ। ਆਦ ਨਿਰੰਜਨ ਨਿਰਮਲ ਸੋਈ, ਅਵਰ ਨ ਜਾਣਾ ਦੂਜਾ ਕੋਈ। ਏਕੰਕਾਰ ਵਸੈ ਮਨ ਭਾਵੈ, ਹਉਮੈ ਗਰਭ ਗਵਾਏ ਦਾ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨ ਜਾਣਾ ਦੂਆ ਤੀਆ। ਏਕੋ ਏਕ ਸੋ ਅਪਰ ਅਪਰੰਪਰ।
ਇਹ ਅਪਰੰਪਰ ਨਹੀਂ ਹੈ, ਏਕੋ ਏਕ ਸੋ ਅਪਰ ਪਰੰਪਰ, ਐੜਾ ਨਹੀਂ ਨਾਲ ਲੱਗਿਆ, ਇਹ ਪਰੰਪਰ ਹੀ ਹੈ।
ਏਕੋ ਏਕ ਸੋ ਅਪਰ ਪਰੰਪਰ। ਪਰਖ ਖਜ਼ਾਨੈ ਪਾਏ ਦਾ। ਗਿਆਨ ਧਿਆਨ ਸੱਚ ਗਹਿਰ ਗੰਭੀਰਾ।
ਇਹ ਗਹਿਰ ਬੋਲਣਾ ਹਾਹੇ ਦੀ ਸਿਹਾਰੀ ਲਾ ਕੇ, ਗਹਿਰ ਗੰਭੀਰਾ।
ਕੋਇ ਨਾ ਜਾਣੈ ਤੇਰਾ ਚੀਰਾ। ਜੇਤੀ ਹੈ ਤੇਤੀ ਤੁਧ ਜਾਚੈ, ਕਰਮ ਮਿਲੈ ਸੋ ਪਾਏ ਦਾ। ਕਰਮ ਧਰਮ ਸੱਚ ਹਾਥ ਤੁਮਾਰੈ।
ਹਾਂ, ਸੱਚ ਪਦ ਤੇ ਵਿਸਰਾਮ ਲਾਉਣਾ ਹੈ। ਕਰਮ ਧਰਮ ਸੱਚ ਹਾਥ ਤੁਮਾਰੈ।
ਵੇ ਪ੍ਰਵਾਹ ਅਖੁੱਟ ਭੰਡਾਰੈ। ਤੂੰ ਦਇਆਲ ਕਿਰਪਾਲ ਸਦਾ ਪ੍ਰਭ, ਆਪੇ ਮੇਲ ਮਿਲਾਏ ਦਾ। ਆਪੇ ਦੇਖ ਦਿਖਾਵੈ ਆਪੇ,
ਹਾਂਜੀ, ਆਪੇ ਦੇਖ ਦਿਖਾਵੈ ਆਪੇ।
ਆਪੇ ਥਾਪ ਉਥਾਪੇ ਆਪੇ। ਆਪੇ ਜੋੜ ਵਿਛੋੜੇ ਕਰਤਾ, ਆਪੇ ਮਾਰ ਜੀਵਾਏ ਦਾ।
ਆਪੇ ਮਾਰ ਜੀਵਾਇ ਦਾ।
ਜੇਤੀ ਹੈ ਤੇਤੀ ਤੁਧ ਅੰਦਰ, ਦੇਖੈ ਆਪ ਬੈਸ ਬਿਜ ਮੰਦਰ।
ਬਿਜ ਮੰਦਰ ਸੰਬੰਧਕ ਪਾਠ ਹੈ। ਦੇਖੈ ਆਪ ਇੱਥੇ ਵਿਸਰਾਮ ਹੈ। ਬੈਸ ਬਿਜ ਮੰਦਰ।
ਨਾਨਕ ਸਾਚ ਕਹੈ ਬੇਨੰਤੀ, ਹਰ ਦਰਸ਼ਨ ਸੁਖ ਪਾਏ ਦਾ।
ਬੇਨੰਤੀ।
ਮਾਰੂ ਮਹੱਲਾ ਪਹਿਲਾ। ਦਰਸ਼ਨ ਪਾਵਾ ਜੇ ਤੁਧ ਭਾਵਾ, ਭਾਇ ਭਗਤ ਸਾਚੇ ਗੁਣ ਗਾਵਾ। ਤੁਧ ਭਾਣੇ ਤੂੰ ਭਾਵਹਿ ਕਰਤੇ, ਆਪੇ ਰਸਨ ਰਸਾਇ ਦਾ। ਸੋਹਣ ਭਗਤ ਪ੍ਰਭੂ ਦਰਬਾਰੇ, ਮੁਕਤ ਭਏ ਹਰ ਦਾਸ ਤੁਮਾਰੇ। ਆਪ ਗਵਾਏ ਤੇਰਾ ਰੰਗ ਰਾਤੇ, ਆਨ ਦਿਨ ਨਾਮ ਧਿਆਇ ਦਾ। ਈਸਰ ਬ੍ਰਹਮਾ ਦੇਵੀ ਦੇਵਾ, ਇੰਦਰ ਤਪੇ ਮੁਨ ਤੇਰੀ ਸੇਵਾ।
ਹਾਂ, ਇੰਦਰ ਪਾਠ ਹੈ ਇਹ, ਪੋਥੀਆਂ ਚ ਕਈਆਂ ਚ ਇੰਦ ਛਪਿਆ ਹੋਇਆ ਹੈ। ਇੰਦਰ ਪਾਠ ਸ਼ੁੱਧ ਪਾਠ ਹੈ, ਹੇਠਾਂ ਰਾਰਾ ਹੈ। ਇੰਦਰ ਤਪੇ ਮਨ ਤੇਰੀ ਸੇਵਾ।
ਜਤੀ ਸਤੀ ਕੇਤੇ ਬਨਵਾਸੀ, ਅੰਤ ਨਾ ਕੋਈ ਪਾਇਦਾ। ਵਿਨ ਜਾਣਾਏ ਕੋਈ ਨਾ ਜਾਣੈ।
ਵਿਣ ਜਾਣਾਏ, ਇਸ ਨੂੰ ਨੀ ਲਮਕਾਉਣਾ। ਵਿਣ ਜਾਣਾਏ ਕੋਈ ਨਾ ਜਾਣੈ।
ਵਿਣ ਜਾਣਾਏ ਕੋਈ ਨਾ ਜਾਣੈ, ਜੋ ਕਿਛ ਕਰੇ ਸੋ ਆਪਣ ਭਾਣੈ। ਲੱਖ 84 ਜੀ ਉਪਾਏ, ਭਾਣੈ ਸਾਹ ਲਵਾਇਦਾ।
ਭਾਣੈ ਸਾਹ ਲਵਾਏ ਦਾ।
ਲੱਖ 84 ਜੀ ਉਪਾਏ, ਭਾਣੈ ਸਾਹ ਲਵਾਇਦਾ। ਜੋ ਤਿਸ ਭਾਵੈ ਸੋ ਨਿਹਚਉ ਹੋਵੈ, ਮਨ ਮੁਖ ਆਪ ਗਨਾਏ ਰੋਵੈ।
ਮਨਮੁਖ ਆਪ ਗਣਾਏ ਰੂਵੈ, ਨਾਣਾ ਲਾਉਣਾ ਹੈ ਵਿੱਚ।
ਨਾਵਹ ਭੁੱਲਾ ਠੌਰ ਨਾ ਪਾਏ।
ਨਾਵਹੁ ਪਦ ਪੋਲਾ ਹੀ ਉਚਾਰਨ ਕਰਨਾ ਹੈ।
ਆਏ ਜਾਏ ਦੁਖ ਪਾਇਦਾ। ਨਿਰਮਲ ਕਾਇਆ ਊਜਲ ਹੰਸਾ, ਤਿਸ ਵਿੱਚ ਨਾਮ ਨਿਰੰਜਨ ਅੰਸਾ। ਸਗਲੇ ਦੂਖ ਅੰਮ੍ਰਿਤ ਕਰ ਪੀਵੈ, ਬਾਹੁੜ ਦੂਖ ਨ ਪਾਇਦਾ। ਬਹੁ ਸਾਦਹੁ
ਸਾਧਹੁ ਇਸ ਤਰ੍ਹਾਂ ਬੋਲਣਾ, ਬਹੁ ਸਾਧਹੁ ਦੁਖ ਪ੍ਰਾਪਤ ਹੋਵੈ।
ਦੂਖ ਪ੍ਰਾਪਤ ਹੋਵੈ, ਭੋਗਹੁ ਰੋਗ ਸੋ ਅੰਤ ਵਿਗੋਵੈ। ਹਰਖਹੁ ਸੋਗ ਨ ਮਿਟਈ ਕਬਹੂ।
ਹਾਂ, ਹਰਖਹੁ ਸੋਗ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ। ਹਰਖਹੁ ਸੋਗ ਨਾ ਮਿਟਈ ਕਬਹੂ।
ਵੇਣ ਭਾਣੇ ਭਰਮਾਇ ਦਾ। ਗਿਆਨ ਵਿਹੂਣੀ ਭਵੈ ਸਬਾਈ, ਸਾਚਾ ਰਬ ਰਹਿਆ ਲਿਵ ਲਾਈ।
ਸਾਚਾ ਰਬ ਰਹਿਆ, ਇੱਥੇ ਵਿਸਰਾਮ, ਲਿਵ ਲਾਈ। ਨਹੀਂ, ਸਾਚਾ ਰਬ ਰਹਿਆ ਲਿਵ ਲਾਈ।
ਸਾਚਾ ਰਵ ਰਹਿਆ ਲਿਵ ਲਾਈ। ਨਿਰਭਉ ਸ਼ਬਦ ਗੁਰੂ ਸੱਚ ਜਾਤਾ, ਜੋਤੀ ਜੋਤ ਮਿਲਾਏ ਦਾ। ਅਟਲ ਅਡੋਲ ਅਤੋਲ ਮੁਰਾਰੇ, ਖਿਨ ਮਹਿ ਢਾਹੇ ਫੇਰ ਉਸਾਰੇ। ਰੂਪ ਨਾ ਰੇਖਿਆ ਮਿਤ ਨਹੀਂ ਕੀਮਤ, ਸ਼ਬਦ ਭੇਦ ਪਤੀਆਏ ਦਾ। ਹਮ ਦਾਸਨ ਕੇ ਦਾਸ ਪਿਆਰੇ, ਸਾਧਿਕ ਸਾਚ ਭਲੇ ਵਿਚਾਰੇ। ਮੰਨੇ ਨਾਉ ਸੋਈ ਜੇਣ ਜਾਸੀ, ਆਪੇ ਸਾਚ ਦ੍ਰਿੜਾਏ ਦਾ। ਪੱਲੇ ਸਾਚ ਸੱਚੇ ਸਚਿਆਰਾ, ਸਾਚੇ ਭਾਵੈ ਸ਼ਬਦ ਪਿਆਰਾ। ਤ੍ਰਿਭਵਨ ਸਾਚ ਕਲਾ ਧਰ ਥਾਪੀ, ਸਾਚੇ ਹੀ ਪਤਿਆਏ ਦਾ। ਵੱਡਾ ਵੱਡਾ ਆਖੈ ਸਭ ਕੋਈ, ਗੁਰ ਬਿਨ ਸੋਝੀ ਕਿਨੈ ਨ ਹੋਈ। ਸਾਚ ਮਿਲੈ ਸੋ ਸਾਚੇ ਭਾਏ, ਨਾ ਵਿਛੋੜ ਦੁਖ ਪਾਏ ਦਾ। ਧੁਰੁ ਵਿਛੁੰਨੇ ਤਾਹੀ ਰੁੰਨੇ, ਮਰ ਮਰ ਜਨਮਹਿ ਮੋਹਲਤ ਪੁੰਨੇ। ਜਿਸ ਬਖਸੇ ਤਿਸ ਦੇ ਵਡਿਆਈ, ਮੇਲ ਨ ਪਛੋਤਾਏ ਦਾ।
ਹਾਂ, ਮੇਲ ਪਦ ਤੇ ਯਮਕ ਲਾ ਕੇ ਬੋਲਣਾ ਹੈ, ਮੇਲ ਨਾ ਪਛੋਤਾਏ ਦਾ।
ਆਪੇ ਕਰਤਾ ਆਪੇ ਭੁਗਤਾ, ਆਪੇ ਤ੍ਰਿਪਤਾ ਆਪੇ ਮੁਕਤਾ। ਆਪੇ ਮੁਕਤ ਦਾਨ ਮੁਕਤੀ ਸਰ।
ਹਾਂ, ਇਹ ਵੱਖਰਾ ਪਾਠ ਕਰਨਾ ਹੈ। ਆਪੇ ਮੁਕਤ ਦਾਨ, ਇੱਥੇ ਠਮਕ, ਮੁਕਤੀ ਸਰ, ਇੱਥੇ ਵਿਸਰਾਮ ਹੈ।
ਮਮਤਾ ਮੋਹ ਚੁਕਾਏ ਦਾ। ਦਾਨਾ ਕੈ ਸਿਰ ਦਾਨ ਵਿਚਾਰਾ, ਕਰਨ ਕਾਰਨ ਸਮਰੱਥ ਅਪਾਰਾ। ਕਰ ਕਰ ਵੇਖੈ ਕੀਤਾ ਆਪਣਾ, ਕਰਨੀ ਕਾਰ ਕਰਾਏ ਦਾ। ਸੇ ਗੁਣ ਗਾਵਹਿ ਸਾਚੇ ਭਾਵਹਿ, ਤੁਝ ਤੇ ਉਪਜਹਿ ਤੁਝ ਮਾਹਿ ਸਮਾਵਹਿ। ਨਾਨਕ ਸਾਚ ਕਹੈ ਬੇਨੰਤੀ, ਮਿਲ ਸਾਚੇ ਸੁਖ ਪਾਏ ਦਾ।